ਲਾਈਫ ਟਾਈਮ ਹੀ ਹੈ ਜੀ ਇਹਦੀ।
ਲਾਈਫ ਟਾਈਮ ਹੀ ਹੈ ਜੀ ਇਹਦੀ।
ਹਾਂ, ਗਾਰੰਟੀ ਅਸੀਂ ਪੱਚੀ ਸਾਲ ਦੀ ਲਿਖ ਕੇ ਦਿੰਦੇ ਹਾਂ ਲੈਟਰ ਪੈਡ ਤੇ।
ਠੀਕ ਹੈ ਜੀ। ਇਹ W P C ਹੈ ਵੀ?
ਸਾਡੇ ਆਪਾਂ ਹਾਂ, ਸਾਰੇ W P C ਜੀ।
ਇਹ ਇਹਦੀ ਲੁੱਕ ਦੋਸਤੋ ਆ ਦੇਖੋ ਤੁਸੀਂ, ਰਵਿੰਦਰ ਨੇੜੇ ਹੋ ਕੇ ਦਿਖਾ, ਮਤਲਬ ਜਿਵੇਂ ਪੱਥਰ ਦੀ ਲੁੱਕ ਹੁੰਦੀ ਹੈ ਨਾ।
ਹਾਂ, ਹੂੰ ਇਹਨੂੰ ਨੌਂ ਸਾਲ ਹੋ ਗਏ ਦਰਵਾਜ਼ੇ ਲੱਗੇ ਨੂੰ ਜੀ।
ਪੱਥਰ। ਕਿੰਨਾ ਕਿੰਨਾ ਟਾਈਮ ਹੋ ਗਿਆ ਭਰਾ? ਅੱਛਾ ਜੀ।
ਇਹ ਦਰਵਾਜ਼ੇ ਨੂੰ ਕੁਝ ਨਹੀਂ ਹੋਇਆ, ਦੇਖੋ ਚਗਾਠ ਗਲ ਗਈ, ਇਹ ਲੋਹੇ ਦੀ ਚਗਾਠ ਸੀ, ਗਲ ਗਈ ਆਪਣੀ।
ਆ ਚਗਾਠ ਗਲ ਗਈ ਹੈ ਨਾ ਲੋਹੇ ਦੀ।
ਸਭ ਤੋਂ ਵੱਡੀ ਗੱਲ ਲਾਈਫ ਟਾਈਮ ਦੀ ਗਾਰੰਟੀ ਹੈ, ਵਾਰੰਟੀ ਵਾਰੰਟੀ ਨਹੀਂ ਗਾਰੰਟੀ।
ਅੱਛਾ ਜੀ। ਇਹਨੂੰ ਸਿਉਂਕ ਵਗੈਰਾ ਨਹੀਂ ਲੱਗਦੀ?
ਨਹੀਂ ਨਹੀਂ ਨਹੀਂ, ਸਿਉਂਕ ਦਾ ਨੇੜੇ ਤੇੜੇ ਵੀ ਨਹੀਂ। ਪਾਣੀ ਨਾਲ ਤੁਸੀਂ ਡੇਲੀ ਧੋ ਸਕਦੇ ਹੋ।
ਅੱਛਾ ਜੀ। ਸਾਰਾ।
ਆਪਾਂ ਬੂਰਾ ਚੱਕ ਲਿਆ, ਠੀਕ ਹੈ ਜੀ, ਆਹ ਧਰ ਲਿਆ ਜੀ,
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਦੇਖੋ
ਆ ਲਓ ਦੋਸਤੋ, ਲਓ ਦੋਸਤੋ, ਆਹ ਤਾਂ ਕਮਾਲ ਵਾਲੀ ਗੱਲ ਹੈ। ਇਹਦੇ ਵਿੱਚ ਇੱਥੇ ਜਿਵੇਂ ਸ਼ੀਸ਼ਾ ਲੱਗੂਗੀ ਕਿਵੇਂ?
ਕਲਰ ਕੋਈ ਹਾਂ, ਇਹਦੇ ਇਹਦੇ ਵਿੱਚ ਗਲਾਸ ਲੱਗੂਗਾ, ਨਵੀਂ ਸਪੈਸ਼ਲ ਸਪੈਸ਼ਲ ਕਿਚਨ ਬਣਾ ਕੇ ਉਹ ਫਿੱਟ ਕਰਕੇ ਉਹਨਾਂ ਅਗਲੇ ਘਰੇ ਜੀ।
ਠੀਕ ਹੈ ਜੀ। ਉਹਦੀ ਗਾਰੰਟੀ ਹੈ ਪੂਰਾ ਵੀ ਸਿਉਂਕ ਸੂਕ ਨਹੀਂ ਲੱਗਦੀ।
ਸਪੈਸ਼ਲ ਉਹ ਪੱਚੀ ਸਾਲ ਦੀ ਗਾਰੰਟੀ ਲਿਖ ਕੇ ਦੇ ਲੈਟਰ ਪੈਡ ਤੇ। ਹਾਂ, ਨਹੀਂ ਸਿਉਂਕ ਤਾਂ ਲੱਗਦੀ ਨਹੀਂ ਗੀ ਜੀ, ਪੱਚੀ ਸਾਲ ਦੀ ਗਾਰੰਟੀ ਲਿਖ ਕੇ ਦੇਵਾਂਗੇ ਜੀ ਆਪਾਂ।
ਠੀਕ ਹੈ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਆਂਗੇ ਅਸੀਂ W P C ਦੇ ਦਰਵਾਜ਼ੇ। ਪਹਿਲਾਂ ਆਪਾਂ P V C ਦੀ ਵੀਡੀਓ ਪਾਈ ਸੀ। W P C ਦੀ ਜਿਹੜੀ ਟੈਕਨੋਲੋਜੀ ਆ ਉਹ ਲੱਕੜ ਤੇ P V C ਤੋਂ ਵੀ ਵੱਧ ਐਡਵਾਂਸ ਹੈ। ਤੁਹਾਨੂੰ ਇਹਦੇ ਬਾਰੇ ਪੂਰਾ ਦੱਸਾਂਗੇ। J S ਡੋਰ ਅਹਿਮਦਪੁਰ ਤੇ ਆਪਾਂ ਖੜੇ ਆਂਗੇ। ਅਹਿਮਦਪੁਰ ਨੇੜੇ ਬੁਢਲਾਡਾ, ਬੁਢਲਾਡਾ ਰੋਡ ਤੇ ਇਹ ਸ਼ਾਪ ਹੈਗੀ ਤੇ ਬਾਈ ਮਨਜੀਤ ਸਿੰਘ ਸਾਡੇ ਨਾਲ ਹੋਣਗੇ, ਜਿਹੜੇ ਕਿ W P C ਦੇ ਵਿੱਚ ਬਹੁਤ ਪੁਰਾਣਾ ਕੰਮ ਕਰਦੇ ਆਏ ਨੇ, ਤੇ ਬਾਈ ਨਾਲ ਕਰਾਂਗੇ ਗੱਲਬਾਤ ਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਪ੍ਰੋਪਰ W P C ਦੇ ਦਰਵਾਜ਼ਿਆਂ ਬਾਰੇ, ਕਿਉਂਕਿ ਲੱਕੜ ਤੇ ਲੋਕ ਪੈਸੇ ਬਹੁਤ ਲਾ ਦਿੰਦੇ ਆ ਹਨਾ, ਮਹਿੰਗੀਆਂ ਮਹਿੰਗੀਆਂ ਲੱਕੜਾਂ ਤੇ, ਪਰ ਲੱਕੜ 'ਚ ਡਰ ਬਹੁਤ ਰਹਿੰਦਾਗਾ ਲੱਕੜ ਦੇ ਖਰਾਬ ਹੋਣ ਦਾ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਬਾਈ ਜੀ ਸਭ ਤੋਂ ਪਹਿਲਾਂ ਹਨਾ ਇਹ ਦੱਸੋ ਵੀ ਜਿਹੜੀ W P C ਆ ਨਾ, ਇਹਦਾ ਆਮ ਨਾਲੋਂ, ਲੱਕੜ ਨਾਲੋਂ ਜਾਂ ਹੋਰ ਨਾਲੋਂ ਫਾਇਦੇ ਕੀ ਨੇ ਕਸਟਮਰ ਨੂੰ?
ਬਾਈ ਜੀ, ਸਭ ਤੋਂ ਵੱਡੀ ਗੱਲ ਹੈ ਇਹ ਲੱਕੜ ਦੇ ਰੇਟ ਹੀ ਪੈਂਦਾ, ਜਿਵੇਂ ਕਿ ਸਾਗਬਾਨ ਬਹੁਤ ਮਹਿੰਗੀ ਪੈਂਦੀ ਹੈ, ਪਰ ਸਾਡੀ W P C ਸਾਗਬਾਨ ਨਾਲੋਂ ਸਸਤੀ ਪੈਂਦੀ ਹੈ, ਮਹਿੰਗੀ ਨਹੀਂ ਪੈਂਦੀ।
ਠੀਕ ਹੈ ਜੀ,
ਜਿਵੇਂ ਆਮ ਲੱਕੜ ਚੱਲਦੀ ਹੈ ਰੈੱਡ ਮੋਰਿੰਡੀ, ਯੈਲੋ ਚਾਂਪ ਤੇ ਆਪਣੀ ਜਿਵੇਂ ਮੰਨ ਲਓ ਕੈਲ ਵਗੈਰਾ, ਉਹਦੇ ਅਕੋਰਡਿੰਗ ਹੀ ਪੈਂਦਾ, ਉਹਦੇ ਮੁਤਾਬਕ ਹੀ ਰੇਟ ਪੈਂਦਾ, ਜ਼ਿਆਦਾ ਮਹਿੰਗਾ ਨਹੀਂ ਪੈਂਦਾ ਹੈਗਾ ਇਹ।
ਠੀਕ ਹੈ ਜੀ, ਠੀਕ ਹੈ ਜੀ, ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ,
ਤੇ ਸਭ ਤੋਂ ਵੱਡੀ ਗੱਲ ਹੁਣ ਅੱਜ ਕੱਲ੍ਹ ਜਿਹੜੀ W P C ਦੀ ਮਜ਼ਬੂਤੀ ਹੈ, ਬਿਲਕੁਲ ਲੱਕੜ ਵਾਂਗ ਮਜ਼ਬੂਤੀ ਹੈ। ਆਹ ਦੇਖੋ, ਅਸੀਂ ਇੱਕ ਸੈਂਪਲ ਬਣਾਇਆ ਹੋਇਆ, ਦੇਖੋ ਬੈਕ ਸਾਈਡ ਇਹਦੀ ਆਹ, ਤੇ ਫਰੰਟ ਤੇ ਆਪਾਂ ਕਿੱਦਾਂ ਦੇ ਵੀ ਡਿਜ਼ਾਈਨ ਪਾ ਸਕਦੇ ਹਾਂ।
ਠੀਕ ਹੈ। ਹੂੰ ਹੂੰ ਅੱਛਾ ਜੀ, ਅੱਛਾ ਜੀ,
ਇਹਦੇ ਕਿਵੇਂ ਮਰਜ਼ੀ ਲੱਤਾਂ ਮੁੱਕੀਆਂ ਕੁਛ ਮਰਜ਼ੀ ਮਾਰੀ ਜਾਓ, ਜਿੰਨੀ ਲੱਕੜ ਦੇ ਦਰਵਾਜ਼ੇ ਦੀ ਮਜ਼ਬੂਤੀ ਹੋਊ ਉਨੀ ਇਹਦੀ ਮਜ਼ਬੂਤੀ ਹੁੰਦੀ ਹੈ ਸਭ ਤੋਂ ਵੱਡੀ।
ਉਨੀ ਮਜ਼ਬੂਤੀ ਹੈ ਜੀ।
ਤੇ ਸਭ ਤੋਂ ਵੱਡੀ ਗੱਲ ਲਾਈਫ ਟਾਈਮ ਦੀ ਗਾਰੰਟੀ ਹੈ, ਵਾਰੰਟੀ ਵਾਰੰਟੀ ਨਹੀਂ ਗਾਰੰਟੀ।
ਅੱਛਾ ਜੀ। ਇਹਨੂੰ ਸਿਉਂਕ ਵਗੈਰਾ ਨਹੀਂ ਲੱਗਦੀ?
ਨਹੀਂ ਨਹੀਂ ਨਹੀਂ, ਸਿਉਂਕ ਦਾ ਨੇੜੇ ਤੇੜੇ ਵੀ ਨਹੀਂ। ਪਾਣੀ ਨਾਲ ਤੁਸੀਂ ਡੇਲੀ ਧੋ ਸਕਦੇ ਹੋ, ਤਾਂ ਧੁੱਪ ਨਾਲ ਨਹੀਂ ਖਰਾਬ ਹੁੰਦਾ, ਸਿਉਂਕ ਤਾਂ ਇਹਨੂੰ ਲੱਗਦੀ ਨਹੀਂ ਜੀ।
ਅੱਛਾ ਜੀ, ਅੱਛਾ ਜੀ,
ਸਭ ਤੋਂ ਵੱਡੀ ਗੱਲ ਇਹਨੂੰ ਅੱਗ ਨਹੀਂ ਲੱਗਦੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਉਹ ਡੱਬੀ ਦੀ ਸੀਖਾਂ ਵਾਲੀ ਥੋੜੀ ਸਭ ਤੁਸੀਂ ਐਕਸਪੈਰੀਮੈਂਟ ਕਰ ਸਕਦੇ ਹੋ, ਬੂਰਾ ਪਿਆ ਬਹੁਤ ਜ਼ਿਆਦਾ, ਤੁਸੀਂ ਬੂਰੇ ਨੂੰ ਅੱਗ ਲਾ ਕੇ ਦੇਖ ਸਕਦੇ ਹੋ, ਇਹਨੂੰ ਅੱਗ ਨਹੀਂ ਲੱਗਦੀ ਜੀ।
ਤੇ ਅੱਛਾ ਅੱਛਾ ਅੱਛਾ, ਇਹਨੂੰ ਅੱਗ ਨਹੀਂ ਲੱਗਦੀ।
ਆਹ ਸਾਰਾ ਬੂਰਾ ਪਿਆ ਜੀ।
ਆਹ ਬੂਰ ਪਿਆਗਾ W P C ਦਾ ਸਾਰਾ।
ਹਾਂ, ਆਪਾਂ ਬੂਰਾ ਚੱਕ ਲਿਆ, ਠੀਕ ਹੈ ਜੀ, ਆਹ ਧਰ ਲਿਆ ਜੀ,
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਦੇਖੋ,
ਆ ਲਓ ਦੋਸਤੋ, ਲਓ ਦੋਸਤੋ, ਆਹ ਤਾਂ ਕਮਾਲ ਵਾਲੀ ਗੱਲ ਹੈ ਯਾਰ ਹਨਾ।
ਆਹ ਦੇਖੋ ਜੀ, ਠੀਕ ਹੈ, ਆਪਾਂ ਹੋਰ ਮਚਾਉਂਦੇ ਇੱਕ।
ਆਹ ਦੇਖੋ ਅੱਗ, ਇਹ ਸੀਖ ਸੀਖ ਤੇ ਅੱਗ ਮੱਚ ਰਹੀ ਹੈ ਇਹ।
ਇਹ ਬਿਲਕੁਲ ਅੱਗ ਨਹੀਂ ਪੈਂਦੀ। ਇਹ ਦੇਖੋ,
ਜਦੋਂ ਉਹਦੇ ਉਹਨੂੰ ਲੱਗਦੀ ਉਹਦੀ ਬੰਦ ਹੋ ਜਾਂਦੀ ਹੈ ਆਪਣੇ ਆਪ ਅੱਗੇ।
ਅੱਗੇ ਨਹੀਂ ਆਉਂਦੀ ਅੱਗੇ ਇਹ।
ਹਾਂ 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 ਮਤਲਬ ਅੱਗੇ ਨਹੀਂ ਵੱਧਦੀ ਹੈਗੀ।
ਇਹ ਦੇਖੋ, ਬਿਲਕੁਲ ਹੀ ਨਹੀਂ ਜੀ।
ਆਹ ਲਓ ਜੀ ਜੀ ਤੇ ਧੁੱਪ ਵਗੈਰਾ ਦਾ ਵੀ ਕੋਈ ਅਸਰ ਨਹੀਂ?
ਨਹੀਂ ਨਹੀਂ ਨਹੀਂ, ਧੁੱਪ ਨਾਲ ਵੀ ਨਹੀਂ ਖਰਾਬ ਹੁੰਦਾ ਜੀ ਇਹ, ਨਾ ਹੀ ਇਹ ਪਾਣੀ ਦਾ ਅਸਰ ਹੁੰਦਾ, ਨਾ ਹੀ ਧੁੱਪ ਦਾ ਅਸਰ ਹੁੰਦਾ ਜੀ।
ਠੀਕ ਹੈ ਜੀ ਸਰ।
ਤੇ ਇਹਦੇ ਵਿੱਚ ਆਪਾਂ ਦੇਖੋ ਜਗਾਠਾਂ ਆ ਦੇ ਤੁਹਾਡੇ ਸਾਹਮਣੇ ਬਾਜੂ ਖੜੇ।
ਦੋਸਤੋ, ਹਾਂ, ਵੱਡੀ ਕੁਐਰੀ ਆ ਜਾਂਦੀ ਹੈ। ਮੈਂ ਨਾ ਪਹਿਲਾਂ ਵੀਡੀਓ ਪਾਈ ਸੀ, ਲੋਕ ਕਹਿ ਦਿੰਦੇ ਆ ਵੀ ਯਾਰ ਦਰਵਾਜ਼ਿਆਂ ਨੂੰ ਨਹੀਂ ਲੱਗਦਾ, ਲੱਗਦਾ ਕਹਿੰਦੇ ਸਿਉਂਖ ਆ ਜਿਹੜਾ ਘੋਣਾ ਉਹ ਚਗਾਠਾਂ ਨੂੰ ਲੱਗਦਾ।
ਹੂੰ ਹਾਂ ਜੀ।
ਚਗਾਠਾਂ ਦਾ ਵੀ ਦੋਸਤੋ ਬਾਈਆਂ ਕੋਲੇ ਹੱਲ ਹੈਗਾਗਾ ਵੀ ਚਗਾਠਾਂ ਵੀ W P C ਦੀਆਂ ਨੇ।
ਹੂੰ
ਆ ਦੇਖੋ ਤੁਸੀਂ।
ਹਾਂਜੀ, ਆਪਾਂ ਹਰ ਤਰ੍ਹਾਂ ਦੇ ਜਗਾਠ ਜੀ, ਪੰਜ ਢਾਈ, ਛੇ ਢਾਈ, ਦੋ ਢਾਈ, ਜਿਹੜੀ ਮਰਜ਼ੀ ਜਗਾਠ ਲੈ ਲਓ, ਹਰ ਤਰ੍ਹਾਂ ਦੇ ਬਾਜੂ ਇਹਦੇ ਵਿੱਚ ਅਵੇਲੇਬਲ ਨੇ ਜੀ।
ਅੱਛਾ ਜੀ, ਠੀਕ ਹੈ ਜੀ।
ਅਲੱਗ-ਅਲੱਗ ਕੰਪਨੀ ਹੈਗੇ ਨੇ ਬਾਜ਼ਾਰ ਦੇ ਵਿੱਚ W P C ਦੇ ਵਿੱਚ।
ਇਹ ਪਹਿਲਾਂ ਫਿੱਟ ਹੁੰਦੀ ਹੈ ਜਾਂ ਬਾਅਦ ਦੇ ਵਿੱਚ?
ਇਹ ਆਪਣੀ ਮਰਜ਼ੀ ਹੈ ਜੀ, ਚਾਹੇ ਪਲਾਸਟਰ ਤੋਂ ਪਹਿਲਾਂ ਫਿੱਟ ਕਰ ਲਓ, ਚਾਹੇ ਪਲਾਸਟਰ ਤੋਂ ਬਾਅਦ ਫਿੱਟ ਕਰ ਲਓ।
ਚਾਹੇ ਠੀਕ ਹੈ। ਆਹ ਦੋਸਤੋ ਦੇਖੋ, ਬਹੁਤ ਵਧੀਆ ਕੁਆਲਿਟੀ ਆ।
ਹਾਂ, ਤੇ ਨੰਬਰ ਦੋ, ਬਾਜ਼ਾਰ ਦੇ ਵਿੱਚ ਬਹੁਤ ਕੰਪਨੀਆਂ ਨੇ, ਕਿਸੇ ਵੀ ਕੰਪਨੀ ਦੇ ਲੈ ਲਓ, ਪਰ ਹੋਵੇ W P C।
ਹੂੰ ਅੱਛਾ ਜੀ,
ਇਹਦੇ ਮੈਟਰ ਨਹੀਂ ਕਰਦਾ, ਮਾਰਕਾ ਮੈਟਰ ਨਹੀਂ ਕਰਦਾ, ਕੰਪਨੀ ਮੈਟਰ ਨਹੀਂ ਕਰਦੀ, ਕੁਆਲਿਟੀ ਮੈਟਰ ਕਰਦੀ ਹੈ।
ਠੀਕ ਹੈ ਜੀ।
ਤੁਹਾਡੇ ਸਾਹਮਣੇ ਬਾਜੂ ਖੜੇ ਨੇ ਆਪਾਂ।
ਆਹ ਦੇਖੋ, ਆਹ ਬਣਿਆ ਹੋਇਆ ਦੋਸਤੋ, ਆਹ ਰਵਿੰਦਰ ਦਿਖਾ ਵੀਡੀਓ 'ਚ।
ਹਾਂ ਹੂੰ
ਆਹ ਦੇਖੋ ਦੋਸਤੋ, ਬਹੁਤ ਵਧੀਆ ਕੁਆਲਿਟੀ ਹੈ, ਨੇੜੇ ਹੋ ਕੇ ਕਰਕੇ ਦਿਖਾ ਦੇ। ਇਹ ਬਹੁਤ ਵਧੀਆ ਸਖਤ ਕੁਆਲਿਟੀ ਹੈਵੀ ਹੈ, ਬਹੁਤ ਹੈਵੀ ਹੈ।
ਹਾਂ, ਆਪਾਂ ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰਦੇ, ਆਪਾਂ W P C promote ਕਰਦੇ ਹਾਂ ਵੀ W P C ਲਾਓ, ਕਿਸੇ ਵੀ ਕੰਪਨੀ ਦੇ ਹੋਵੇ, ਕੰਪਨੀ ਮੈਟਰ ਨਹੀਂ ਕਰਦੀ।
ਅੱਛਾ ਜੀ, ਕੰਪਨੀ ਮੈਟਰ ਨਹੀਂ ਕਰਦੀ।
ਤੇ ਜੇ ਹਾਂ, ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਜੀ ਫੀਲਡ 'ਚ ਕੰਮ ਕਰਦੇ।
ਅੱਛਾ, ਮਤਲਬ ਕੁਆਲਿਟੀ ਕੁਆਲਿਟੀ ਮੈਟਰ ਕਰਦੀ ਹੈ, ਮਾਰਕਾ ਤਾਂ ਵੈਸੇ ਲੱਗ ਜਾਂਦਾ ਨਾ।
ਹਾਂ, ਕੁਆਲਿਟੀ ਮੈਟਰ ਕਰਦੀ ਜੀ। ਹਾਂ ਹਾਂ, ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਫੀਲਡ 'ਚ ਕੰਮ ਕਰਦੇ ਨੂੰ। ਪਹਿਲਾਂ ਮੈਂ ਪੀ ਵੀ ਸੀ ਦਾ ਕਰਦਾ ਸੀ, ਪਰ ਮੈਨੂੰ W P C ਦਾ ਰਿਜ਼ਲਟ ਤੇ ਮੈਨੂੰ ਬਹੁਤ ਵਧੀਆ ਲੱਗੀ।
ਠੀਕ ਹੈ ਜੀ, ਠੀਕ ਹੈ ਜੀ,
ਬਿਲਕੁਲ ਲੱਕੜ ਵਾਂਗ ਆ, ਦੇਖੋ ਕਲਰ ਵੀ ਲੱਕੜ ਵਾਂਗ ਆਉਂਦੇ ਨੇ।
ਠੀਕ ਹੈ ਜੀ,
ਬਾਕੀ ਕਲਰ ਤੁਸੀਂ ਆਪਦੀ ਮਰਜ਼ੀ ਦਾ ਕਰਵਾ ਸਕਦੇ ਹੋ ਜੀ।
ਠੀਕ ਹੈ ਜੀ। ਬਾਕੀ ਦੋਸਤੋ, ਜਿਵੇਂ ਆਪਾਂ ਨਾਲ ਨਾਲ ਤੁਹਾਨੂੰ ਸ਼ਾਰਟ ਦੇ ਵਿੱਚ ਆਈ ਜਾਊਗਾ ਲੱਗੇ ਹੋਏ ਦਰਵਾਜ਼ੇ ਨੇ ਆਪਾਂ ਘਰਾਂ ਦੇ ਵਿੱਚ, ਹਨਾ।
ਹੂੰ ਹਾਂ, ਤੁਹਾਨੂੰ ਲੇਟੈਸਟ ਦਰਵਾਜ਼ੇ ਲੱਗੇ ਹੋਏ ਕੋਠੇ 'ਚ ਦਿਖਾ ਦਾਂਗੇ ਘਰਾਂ 'ਚ, ਤੁਸੀਂ ਇੱਕ ਦੋ ਦੇਖ ਲਿਓ ਜੇ ਦੇਖ ਸਕਦੇ ਹੋ।
ਹਾਂ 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 ਠੀਕ ਹੈ ਜੀ ਸਰ।
ਤੇ ਆਹ ਜਾਲੀ ਵਾਲੇ ਦਰਵਾਜ਼ੇ ਬਣੇ ਨੇ।
ਤੇ ਇਹ ਇਹ ਜਾਲੀ ਵਾਲਾ ਬਣਿਆ ਹੋਇਆ ਹਨਾ ਜਿਵੇਂ, ਤੇ ਇਹ ਆ ਗਿਆ ਆਪਣਾ ਦੂਸਰਾ ਹਨਾ।
ਹਾਂਜੀ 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 ਹਾਂਜੀ। ਤੇ ਆਹ ਦੇਖ ਲਓ, ਆਹ ਦਰਵਾਜ਼ਾ ਆਪਾਂ ਇੱਧਰ।
ਠੀਕ ਹੈ ਜੀ। ਇਹ W P C ਹੈ ਵੀ।
ਹਾਂ, ਸਾਰੇ W P C ਜੀ।
ਇਹ ਇਹਦੀ ਲੁੱਕ ਦੋਸਤੋ ਆ ਦੇਖੋ ਤੁਸੀਂ, ਰਵਿੰਦਰ ਨੇੜੇ ਹੋ ਕੇ ਦਿਖਾ, ਮਤਲਬ ਜਿਵੇਂ ਪੱਥਰ ਦੀ ਲੁੱਕ ਹੁੰਦੀ ਹੈ ਨਾ, ਪੱਥਰ ਦਾ ਹੁੰਦਾ ਜਿਵੇਂ ਦਰਵਾਜ਼ਾ, ਉਹ ਲੁੱਕ ਹੈ ਦੋਸਤੋ, ਬਹੁਤ ਸੋਹਣਾ ਬਣਿਆ ਹੋਇਆਗਾ।
ਹਾਂ ਹੂੰ ਆਹ ਦੇਖੋ ਜੀ,
ਅੱਛਾ ਜੀ,
ਬਿਲਕੁਲ ਲੱਕੜ ਵਾਂਗੂ, ਕੋਈ ਟੱਕ ਟੁੱਕ ਨਹੀਂ ਪੈਂਦਾ ਇਹਦੇ, ਇੱਦਾਂ ਦੀ ਗੱਲ ਨਹੀਂ ਹੈਗੀ ਵੀ ਸੋਲਿਡ ਹੁੰਦੇ ਨੇ ਪੂਰੇ ਜੀ।
ਠੀਕ ਹੈ ਜੀ, ਠੀਕ ਹੈ ਸਰ।
ਤੇ ਬਾਹਰ ਆ ਜਾਓ, ਬਾਹਰ ਦਿਖਾਉਂਦੇ ਤੁਹਾਨੂੰ ਦਰਵਾਜ਼ੇ ਬਹੁਤ ਲੱਗੇ ਹੋਏ ਨੇ ਬਾਹਰ। ਬੈਕ ਸਾਈਡ ਚੈੱਕ ਕਰਾਉਂਦੇ ਦਰਵਾਜ਼ੇ ਦੀ।
ਅੱਛਾ ਜੀ,
ਆਹ ਦੇਖੋ, ਜਿਵੇਂ ਆਹ ਦਰਵਾਜ਼ੇ ਲੱਗੇ ਹੋਏ ਨੇ ਆਪਣੇ, ਆਹ ਦਰਵਾਜ਼ੇ ਬਣੇ ਨੇ ਜੀ।
ਠੀਕ ਹੈ ਜੀ। ਹੂੰ
ਤੇ ਉਹ ਲਾਸਟ ਤੇ ਆ ਜਾਓ ਉੱਪਰ।
ਠੀਕ ਹੈ ਜੀ। ਆਹ ਦੇਖੋ ਦੋਸਤੋ, ਬਹੁਤ ਸੋਹਣਾ ਬਣਿਆ ਹੋਇਆ ਹਨਾ ਲੁੱਕ।
ਹਾਂ, ਆਹ ਦੇਖੋ, ਦਰਵਾਜ਼ੇ ਦੀ ਬੈਕ ਸਾਈਡ ਇੱਦਾਂ ਦੀ ਹੁੰਦੀ ਹੈ ਇਹ। ਆਹ ਦੇਖੋ, ਬਿਲਕੁਲ ਲੱਕੜ ਦੀ ਲੁੱਕ ਦੀ ਦਰਵਾਜ਼ੇ ਦੀ ਬੈਕ ਸਾਈਡ ਹੁੰਦੀ ਹੈ।
ਅੱਛਾ ਜੀ, ਅੱਛਾ ਜੀ,
ਤੇ ਆਹ ਫਰੰਟ ਸਾਈਡ, ਫਰੰਟ ਤੇ ਆਪਾਂ ਕਿੱਦਾਂ ਦਾ ਵੀ ਡਿਜ਼ਾਈਨ ਪਵਾ ਸਕਦੇ ਹੋ ਤੁਸੀਂ, ਜਿਹੜਾ ਤੁਹਾਡਾ ਦਿਲ ਚਾਹੇ।
ਤੇ ਇਹਤੇ ਕਲਰ ਵੀ, ਕਲਰ ਵਗੈਰਾ ਜੀ, ਪੇਂਟ ਪੇਂਟ?
ਹਾਂ ਕਲਰ, ਹਾਂ ਕਲਰ ਤੁਹਾਨੂੰ ਕਰਵਾਉਣਾ ਪੈਂਦਾ ਜੀ ਕਸਟਮਰ ਨੂੰ ਆਪਣੇ ਮੁਤਾਬਕ।
ਅੱਛਾ ਜੀ,
ਘਰੇ ਜਦੋਂ ਫਿੱਟ ਹੋ ਜਾਂਦੇ ਦਰਵਾਜ਼ੇ, ਉਸ ਤੋਂ ਬਾਅਦ ਕਲਰ ਕਰਵਾਉਣਾ ਪੈਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਕਲਰ ਤੋਂ ਇਹ ਕਲਰ ਅਸੀਂ ਨੈਚੁਰਲ ਕਲਰ ਹੁੰਦਾ ਇਹਦਾ, ਅਲੱਗ-ਅਲੱਗ ਕੰਪਨੀ ਦੇ ਅਲੱਗ-ਅਲੱਗ ਕਲਰ ਆਉਂਦੇ ਨੇ W P C 'ਚ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਇਹ ਕਸਟਮਰ ਦੀ ਮਰਜ਼ੀ, ਉਹਨੇ ਕਿਹੜਾ ਰੰਗ ਕਰਾਉਣਾ, ਬਰਾਊਨ, ਵਾਈਟ, ਕੋਈ ਵੀ ਕਰਵਾ ਸਕਦਾ ਜੀ।
ਅੱਛਾ ਜੀ, ਤੇ ਅੱਛਾ, ਕਲਰ ਕੋਈ ਮਰਜ਼ੀ ਕਰਾ ਲਓ ਜੀ।
ਹਾਂ ਹਾਂ ਕਲਰ ਕੋਈ ਹਾਂ, ਇਹਦੇ ਇਹਦੇ ਵਿੱਚ ਗਲਾਸ ਲੱਗੂਗਾ।
ਇਹਦੇ ਵਿੱਚ ਇੱਥੇ ਜਿਵੇਂ ਸ਼ੀਸ਼ਾ ਲੱਗੂਗੀ ਕੀ ਗਲਾਸ ਜੀ?
ਤੁਹਾਨੂੰ ਇਹ ਤੁਹਾਨੂੰ ਵੀਡੀਓ ਤੁਹਾਨੂੰ ਇਹ ਵੀ ਤੁਹਾਨੂੰ ਦੇਵਾਂਗੇ ਅਸੀਂ, ਦਰਵਾਜ਼ਾ ਕੰਪਲੀਟ ਹੋਣ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ ਕਿੱਦਾਂ ਦਾ ਬਣਦਾ ਜੀ।
ਅੱਛਾ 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 ਜੀ, ਠੀਕ ਹੈ ਜੀ। ਆ ਵੀ ਇੱਥੇ ਵੀ ਗਲਾਸ ਫਿੱਟ ਹੋਊ ਇਹਦੇ ਵਿੱਚ।
ਹਾਂ, ਇਹ ਸਾਰਾ ਗਲਾਸ ਫਿੱਟ ਹੋਣਾ ਜੀ।
ਠੀਕ ਹੈ ਜੀ। ਦਰਸ਼ਕੋ, ਆਹ ਦੇਖੋ, ਆਹ ਚਗਾਠਾਂ ਬਣੀਆਂ ਹੋਈਆਂ। ਤੁਸੀਂ ਇਹ ਜਿਵੇਂ ਘਰ ਪਾ ਰਹੇ ਹੋ, ਕੋਠੀ ਪਾ ਰਹੇ ਹੋ ਹਨਾ, ਮਤਲਬ ਤੁਸੀਂ ਬਾਈਆਂ ਨੂੰ ਫੋਨ ਕਰੋ, ਇਹ ਮਿਣਤੀ ਕਰਕੇ ਲੈ ਕੇ ਆਉਣਗੇ ਤੇ ਉੱਥੇ ਟਰਾਂਸਪੋਰਟ ਮਤਲਬ ਰਾਹੀਂ ਭੇਜ ਦੋਗੇ ਬਾਈ ਹਨਾ?
ਹਾਂ, ਜੇ ਟਰਾਂਸਪੋਰਟ ਦਾ ਖਰਚਾ ਉਹ ਕਸਟਮਰ ਦਾ ਹੋਊ ਜਾਂ ਮੌਕੇ ਤੇ ਡਿਸਕਸ ਕਰੀ ਜਾਊਗੀ ਇਹਦੇ ਬਾਰੇ।
ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਇਹਦੀ ਕੋਸਟਿੰਗ ਲੱਕੜ ਨਾਲੋਂ ਕਿਵੇਂ ਪੈਂਦੀ?
ਲੱਕੜ ਦੇ ਅਕੋਰਡਿੰਗ ਹੀ ਪੈਂਦੀ, ਕੋਈ ਜ਼ਿਆਦਾ ਮਹਿੰਗੀ ਨਹੀਂ ਪੈਂਦੀ ਜੀ। ਇਹ ਢਾਈ ਤਿੰਨ ਸੌ ਰੁਪਏ ਫੁੱਟ ਹੀ ਪੈਂਦੀ ਹੈ, ਕੋਈ ਜ਼ਿਆਦਾ ਮਹਿੰਗੀ ਨਹੀਂ ਹੁੰਦੀ। ਅਲੱਗ-ਅਲੱਗ ਕੰਪਨੀ ਦੇ ਅਲੱਗ-ਅਲੱਗ ਬ੍ਰਾਂਡ ਨੇ, ਜਿਹੜਾ ਕਸਟਮਰ ਕਹੂਗਾ ਆਪਾਂ ਉਹੀ ਕਸਟਮਾਈਜ਼ ਕਰਕੇ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੱਕੜ ਦੇ ਪਰ ਲੱਕੜ ਨਾਲੋਂ ਲਾਈਫ ਵੱਧਦਾ ਹਨਾ।
ਹਾਂ, ਲਾਈਫ ਤਾਂ ਹੈਗੀ ਹੈਗੀ ਹੈ ਜੀ।
ਲੱਕੜ ਆਪਾਂ ਲਾਤੀ, ਉਹਦਾ ਡਰ ਰਹਿੰਦਾ ਵੀ ਸਿਉਂਕ ਵਗੈਰਾ ਲੱਗ ਜੂ।
ਹਾਂ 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 ਇਹਨੂੰ ਸਿਉਂਕ ਨਹੀਂ ਲੱਗਦੀ, ਡੇਲੀ ਪਾਣੀ ਨਾਲ ਧੋ ਸਕਦੇ ਹੋ, ਨਾ ਸਿਉਂਕ ਨਾ ਧੁੱਪ, ਕੁਝ ਨਹੀਂ ਲੱਗਦਾ ਇਹਨੂੰ ਜੀ।
ਹੂੰ, ਠੀਕ ਹੈ ਬਾਈ, ਅਸੀਂ ਨੰਬਰ ਨਾਲ ਨਾਲ ਪਾਵਾਂਗੇ। ਤੇ ਬਾਕੀ ਦੋਸਤੋ, ਤੁਹਾਨੂੰ ਆਹ ਦਿਖਾਉਣੇ ਆ ਅਸੀਂ ਲੱਗਿਆ ਹੋਇਆ ਪੁਰਾਣਾ, ਇਹ ਪੀਵੀਸੀ ਦਾ ਨਾ, ਇਹ ਇਹ ਪੀਵੀਸੀ ਦਾ ਕਿ ਡਬਲਯੂਪੀਸੀ ਆ ਭਰਾ ਇਹ?
ਪੁਰਾਣਾ ਦਰਵਾਜ਼ਾ ਲੱਗਿਆ ਦਿਖਾਉਂਦੇ ਜੀ। ਇਹ ਮਿਕਸ ਅਪ ਹੁੰਦਾ ਜੀ, ਰਾਜਸਰੀ ਦਾ ਪਹਿਲਾਂ ਮਾਲ ਆਉਂਦਾ ਸੀ। ਆ ਦੇਖੋ, ਇਹਨੂੰ ਨੌਂ ਸਾਲ ਹੋ ਗਏ ਦਰਵਾਜ਼ੇ ਲੱਗੇ ਨੂੰ ਜੀ।
ਅੱਛਾ ਜੀ, ਇਹਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਭਰਾ? ਅੱਛਾ ਜੀ, ਆ ਚਗਾਠ ਗਲ ਗਈ ਹੈ ਨਾ ਲੋਹੇ ਦੀ।
ਇਹ ਦਰਵਾਜ਼ੇ ਨੂੰ ਕੁਝ ਨਹੀਂ ਹੋਇਆ, ਦੇਖੋ ਚਗਾਠ ਗਲ ਗਈ, ਇਹ ਲੋਹੇ ਦੀ ਚਗਾਠ ਸੀ, ਗਲ ਗਈ ਆਪਣੀ।
ਅੱਛਾ, ਕਿੰਨੇ ਸਾਲ ਦੱਸ ਰਹੇ ਸੀ ਤੁਸੀਂ?
ਇਹ ਅੱਠ ਨੌਂ ਸਾਲ ਹੋ ਗਏ ਜੀ।
ਅੱਠ ਨੌਂ ਸਾਲ ਹੋ ਗਏ, ਅੱਠ ਨੌਂ ਸਾਲਾਂ 'ਚ ਚਗਾਠ ਗਲ ਗਈ।
ਹਾਂ ਦਰਵਾਜ਼ਾ,
ਦੋਸਤੋ, ਮੈਂ ਤੁਹਾਨੂੰ ਰეკਮੈਂਡ ਕਰੂੰਗਾ ਮਤਲਬ ਵੀ ਜੇ ਤੁਸੀਂ ਚਗਾਠਾਂ ਸਪੈਸ਼ਲੀ ਚਗਾਠਾਂ ਨੂੰ ਲੱਗਦਾ ਵੱਧ ਹਨਾ, ਚਗਾਠਾਂ ਤਾਂ ਡਬਲਯੂਪੀਸੀ ਦੀਆਂ ਜ਼ਰੂਰ ਇਹਨਾਂ ਭਰਾਵਾਂ ਨਾਲ ਸੰਪਰਕ ਕਰੋ। ਤੁਹਾਨੂੰ ਡਬਲਯੂਪੀਸੀ ਦੀਆਂ ਚਗਾਠਾਂ ਸਾਰੀ ਜ਼ਿੰਦਗੀ ਨਾ ਸਿਉਂਕ ਲੱਗੇ ਨਾ ਕੋਈ ਹੋਰ ਡਰ ਹੈ। ਤੇ ਇਹਦੇ ਵਿੱਚ ਚਾਹੇ ਜਿਵੇਂ ਕੋਈ ਡਬਲਯੂਪੀਸੀ ਦੀਆਂ ਚਗਾਠਾਂ ਲਾ ਲੇ, ਇਹਦੇ ਵਿੱਚ ਲੱਕੜ ਦੇ ਦਰਵਾਜ਼ੇ ਫਿੱਟ ਹੋ ਜਾਣਗੇ।
ਹਾਂ ਹਾਂ ਲੱਕੜ ਦੇ ਦਰਵਾਜ਼ੇ ਫਿੱਟ ਹੋ ਜਾਂਦੇ ਨੇ ਜੀ।
ਅੱਛਾ ਜੀ, ਸਾਰਾ ਕੁਝ ਉਵੇਂ ਫਿਟਿੰਗ ਹੋ ਜੂ।
ਹਾਂ
ਘੱਟੋ ਘੱਟ ਤੁਸੀਂ ਮਤਲਬ ਡਬਲਯੂਪੀਸੀ ਦੀਆਂ ਚਗਾਠਾਂ ਲਾਉਣ ਦੀ ਹਰ ਇੱਕ ਬੰਦੇ ਨੂੰ ਮੈਂ ਕਹਿਣਾ ਰეკਮੈਂਡ ਕਰਨਾ ਚਾਹੀਦਾ ਹਨਾ।
ਹਾਂ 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 ਚਗਾਠ ਮੈਟਰ ਕਰਦੀ ਹੈ, ਚਗਾਠ ਹੀ ਆਪਣੀ ਨਿਉ ਹੁੰਦੀ ਹੈ ਇੱਕ ਤਰ੍ਹਾਂ ਦੀ, ਸ਼ੁਰੂਆਤ ਹੁੰਦੀ ਹੈ ਚਗਾਠ ਤੋਂ ਹੁੰਦੀ ਹੈ।
ਹੂੰ ਹੂੰ
ਜੇ ਚਗਾਠ ਸਹੀ ਲੱਗ ਗਈ ਤਾਂ ਆਪੇ ਕੰਮ ਸਹੀ ਹੋ ਜੂ ਬਾਕੀ ਜੀ।
ਠੀਕ ਹੈ ਜੀ। ਇੱਕ ਮਨਜੀਤ ਭਾਈ, ਇਹ ਦੱਸੋ ਨਾ, ਜਿਵੇਂ ਇਹ ਇਹ ਤਾਂ ਹੋ ਗਏ ਦਰਵਾਜ਼ੇ, ਕਿਸੇ ਨੇ ਕੋਈ ਕਿਚਨ ਵਗੈਰਾ ਹੋਰ ਸਮਾਨ?
ਹੂੰ ਹਾਂ ਹਾਂ ਆਪਾਂ ਸਪੈਸ਼ਲਿਸਟ ਕਿਚਨਾਂ ਦਾ ਕੰਮ ਕਰਦੇ ਹਾਂ, ਆਪਣੇ ਨੋਟ ਵੀ ਲਿਖਿਆ ਬੋਰਡ ਬਾਹਰ, ਬੋਰਡ ਤੇ ਲਿਖਿਆ ਸਪੈਸ਼ਲਿਸਟ ਕਿਚਨ।
ਅੱਛਾ ਜੀ,
ਸਪੈਸ਼ਲ ਕਿਚਨਾਂ ਵੀ ਬਣਾਉਂਦੇ ਆਪਾਂ, ਕੱਪ ਬੋਰਡ ਵੀ ਬਣਾਉਂਦੇ ਹਾਂ।
ਮੈਂ ਦੇਖਿਆ ਲੋਕਾਂ ਦੇ ਕਿਚਨ ਲੱਕੜ ਦੇ ਬਣਾ ਲੈਂਦੇ ਆ, ਮਹਿੰਗੀ ਲੱਕੜ ਦੇ, ਤੇ ਉਹ ਸਾਲ ਸਾਲ ਦੋ ਦੋ ਸਾਲਾਂ 'ਚ ਮੈਂ ਮਿੱਟੀ ਬਣਦੇ ਦੇਖੇ ਨੇ।
ਹਾਂ ਹਾਂ ਜੀ, ਹਾਂ ਜੀ। ਨਹੀਂ ਨਹੀਂ ਆਪਾਂ ਕਿਚਨਾਂ ਵੀ ਸਪੈਸ਼ਲ ਸਪੈਸ਼ਲ ਕਿਚਨਾਂ ਬਣਾ ਕੇ ਉਹ ਫਿੱਟ ਕਰਕੇ ਆਉਂਦੇ ਅਗਲੇ ਘਰੇ ਜੀ।
ਠੀਕ ਹੈ ਜੀ, ਉਹਦੀ ਗਾਰੰਟੀ ਹੈ ਪੂਰਾ ਵੀ ਸਿਉਂਕ ਸੂਕ ਨਹੀਂ ਲੱਗਦੀ।
ਸਪੈਸ਼ਲ ਉਹ ਪੱਚੀ ਸਾਲ ਦੀ ਗਾਰੰਟੀ ਲਿਖ ਕੇ ਦਿੰਦੇ ਲੈਟਰ ਪੈਡ ਤੇ। ਹਾਂ, ਨਹੀਂ ਸਿਉਂਕ ਤਾਂ ਲੱਗਦੀ ਨਹੀਂ ਗੀ ਜੀ, ਪੱਚੀ ਸਾਲ ਦੀ ਗਾਰੰਟੀ ਲਿਖ ਕੇ ਦੇਵਾਂਗੇ ਜੀ ਆਪਾਂ।
ਠੀਕ ਹੈ ਜੀ। ਹੁਣ ਜਿਵੇਂ ਆਪਾਂ ਵੀਡੀਓ ਪਾਵਾਂਗੇ ਹਨਾ, ਲੋਕ ਦੂਰੋਂ ਦੂਰੋਂ ਸੰਪਰਕ ਕਰਨਗੇ ਹਨਾ ਤੁਹਾਡੇ ਨਾਲ, ਤਾਂ ਉੱਥੇ ਜਾ ਕੇ ਤੁਸੀਂ ਸਰਵਿਸ ਸਾਰੀ ਅਵੇਲੇਬਲ ਆ?
ਹੂੰ ਹਾਂ, ਸਰਵਿਸ ਆਲ ਪੰਜਾਬ ਦੇ ਵਿੱਚ ਅਵੇਲੇਬਲ ਹੈ ਤੇ ਦਿੱਲੀ, ਗੁੜਗਾਉਂ, ਫਰੀਦਾਬਾਦ ਵੀ ਅਵੇਲੇਬਲ ਹੈ।
ਠੀਕ ਹੈ ਜੀ।
ਉਹਦੇ ਵਾਸਤੇ ਟਰਾਂਸਪੋਰਟ ਦਾ ਖਰਚਾ ਉਹ ਅਲੱਗ ਤੋਂ ਹੋਊਗਾ ਜੀ।
ਅੱਛਾ ਜੀ, ਅੱਛਾ ਬਾਈ, ਭੇਜਦੇ ਰਹਿੰਦੇ ਹੋ ਪਹਿਲਾਂ ਤੁਸੀਂ ਸਮਾਨ?
ਹਾਂ, ਪਹਿਲਾਂ ਦਿੱਲੀ, ਗੁੜਗਾਉਂ, ਫਰੀਦਾਬਾਦ ਦਾ ਸਾਡਾ ਜਾਂਦੇ ਰਹਿੰਦਾ ਮਾਲ।
ਅੱਛਾ ਜੀ, ਬਾਈਆਂ ਦਾ ਪੇਜ ਵੀ ਹੈ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ, ਉਹ ਵੀ ਆਪਾਂ ਨਾਲ ਮੈਂਸ਼ਨ ਕਰਾਂਗੇ।
ਹੂੰ ਹੂੰ
ਉੱਥੋਂ ਵੀ ਮਤਲਬ ਬਹੁਤ ਆਰਡਰ ਆਉਂਦੇ ਆ ਬਾਈਆਂ ਨੂੰ ਤੇ ਇਹ ਇੱਥੋਂ ਟਰਾਂਸਪੋਰਟ ਰਾਹੀਂ ਭੇਜਦੇ ਰਹਿੰਦੇ ਨੇ ਹਨਾ ਸਮਾਨ।
ਤੇ ਹੋਰ ਕੋਈ ਇਹਦੇ ਬਾਰੇ ਕੋਈ ਜਾਣਕਾਰੀ ਤੁਸੀਂ ਦੇਣੀ ਚਾਹੋ ਲੋਕਾਂ ਨੂੰ?
ਇਹ ਅੱਜ ਕੱਲ੍ਹ ਪਬਲਿਕ ਅਵੇਅਰ ਹੈ, YouTube ਤੇ ਸਭ ਕੁਝ ਸਰਚ ਕਰ ਲੈਂਦੇ ਨੇ।
ਠੀਕ ਹੈ ਜੀ,
ਡਬਲਯੂ ਪੀ ਸੀ ਤੋਂ ਉੱਪਰ ਦੀ ਮੇਰੇ ਖਿਆਲ 'ਚ ਕੋਈ ਕੁਆਲਿਟੀ ਅਜੇ ਤੱਕ ਬਣੀ ਨਹੀਂ, ਜਦੋਂ ਬਣੂਗੀ ਉਦੋਂ ਪਤਾ ਚੱਲੂਗਾ ਜੀ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਾਈਫ ਤੁਸੀਂ ਦੱਸ ਰਹੇ ਸੀ ਜਿਵੇਂ ਲਾਈਫ ਟਾਈਮ ਹੀ ਹੈ ਜੀ ਇਹਦੀ।
ਲਾਈਫ ਦਾ ਲਾਈਫ ਲਾਈਫ ਟਾਈਮ ਹੀ ਹੈ ਜੀ ਇਹਦੀ। ਹਾਂ, ਗਾਰੰਟੀ ਅਸੀਂ ਪੱਚੀ ਸਾਲ ਦੀ ਲਿਖ ਕੇ ਦਿੰਦੇ ਹਾਂ ਲੈਟਰ ਪੈਡ ਤੇ, ਸਾਡੀ ਲੈਟਰ ਪੈਡ ਤੇ ਲਿਖ ਕੇ।
ਠੀਕ ਹੈ ਜੀ। ਕੋਈ ਧੁੱਪ ਧੱਪ ਨਾਲ ਜਿਵੇਂ ਉਹ ਹੋ ਜਾਂਦੇ, ਕੋਈ ਲੱਕੜ ਵਿੰਗ ਵਿੰਗੀ ਹੋ ਜਾਂਦੀ?
ਕੁਛ ਧੁੱਪ ਨਾਲ ਧੁੱਪ ਨਾਲ ਧੁੱਪ ਨਾਲ ਖਰਾਬ ਹੋ ਜੇ, ਸਕਰੂ ਲੂਜ ਹੋ ਜੇ, ਕੁਛ ਵੀ ਹੋ ਜੇ, ਅਸੀਂ ਪੱਚੀ ਸਾਲ ਦੀ ਗਾਰੰਟੀ ਲਿਖ ਕੇ ਦਿੰਦੇ ਜੀ ਆਪਣੀ ਲੈਟਰ ਪੈਡ ਤੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਬਈ ਬਹੁਤ ਵੱਡੀ ਚੀਜ਼ ਹੈ, ਲਿਖ ਕੇ ਕੋਈ ਨਹੀਂ ਦਿੰਦਾ ਹੁੰਦਾ ਹਨਾ। ਤੁਸੀਂ ਜਦੋਂ ਮਰਜ਼ੀ ਆ ਕੇ ਇਹਨਾਂ ਦਾ ਬੰਦਿਆਂ ਦਾ ਘਰ ਵੀ ਇੱਥੇ ਹੈ, ਪੱਕਾ ਇੱਥੇ ਰਿਹਾਇਸ਼ ਹੈ, ਇੱਥੇ ਹੀ ਸ਼ਾਪ ਹੈਗੀ, ਤੇ ਜਦੋਂ ਮਰਜ਼ੀ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ ਜੇ ਕੋਈ ਦਿੱਕਤ ਆਵੇ।
ਹਾਂਜੀ
ਦੋਸਤੋ, ਇਹ ਸੀ ਜਾਣਕਾਰੀ W P C ਦੇ ਦਰਵਾਜ਼ਿਆਂ ਬਾਰੇ। ਜ਼ਰੂਰ ਸੰਪਰਕ ਕਰਿਓ, ਕਿਉਂਕਿ ਘਰ ਜ਼ਿੰਦਗੀ 'ਚ ਇੱਕ ਵਾਰ ਸਾਰੀ ਉਮਰ ਦੀ ਅਗਲਾ ਕਮਾਈ ਨਾਲ ਘਰ ਪਾਉਂਦਾ ਬਈ, ਹਨਾ?
ਹਾਂਜੀ ਹਾਂਜੀ, ਉਹ ਤਾਂ ਹੈਗੇ ਜੀ।
ਤੇ ਤੁਹਾਡਾ ਕੋਈ ਲਾਸ ਨਾ ਹੋਵੇ, ਸਾਡਾ ਵੀ ਇਹੀ ਜਿਹੜਾ ਪਰਪਸ ਰਹਿੰਦਾਗਾ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।